ਜੀ ਰਣਜੋਤ ਜੀ, ਅੱਜ ਦੇ ਜਿਹੜੇ ਸਾਡੇ ਸੱਤ ਸ਼ਬਦ ਨੇ, ਉਹਦੇ ਵਿੱਚੋਂ ਪਹਿਲਾ ਸ਼ਬਦ ਹੈ ਸਾਡਾ ਮਲਕ ਦੇਣੇ, ਦੂਸਰਾ ਸ਼ਬਦ ਆ ਮਟਮੈਲਾ, ਤੀਸਰਾ ਸ਼ਬਦ ਆ ਖੜੌਂਚੇ, ਚੌਥਾ ਸ਼ਬਦ ਆ ਕਮਾਂਚ, ਪੰਜਵਾਂ ਸ਼ਬਦ ਆ ਝਾਟਾ ਤੇ ਛੇਵਾਂ ਸ਼ਬਦ ਆ ਫਫੜੇ ਤੇ ਸੱਤਵਾਂ ਸ਼ਬਦ ਆ ਤਾਸੀ। ਸਾਡਾ ਜਿਹੜਾ ਪਹਿਲਾ ਸ਼ਬਦ ਆ ਮਲਕ ਦੇਣੇ, ਮਲਕ ਦੇਣੇ ਜਾਣੀ ਕਿ ਹੌਲੀ ਦੇਣੀ, ਚੁੱਪ ਚਾਪ। ਕਹਿੰਦੇ ਹੁੰਦੇ ਨਾ, ਉਹ ਮਲਕ ਦੇਣੇ ਅੰਦਰ ਆ ਵੜੀ, ਹਾਏ ਮੈਂ ਤਾਂ ਉਹਦੀ ਗੱਲ ਕਰਦੀ ਸੀ। ਤੇ ਦੂਸਰਾ ਸ਼ਬਦ ਹੈ ਸਾਡਾ ਮਟਮੈਲਾ। ਮਟਮੈਲਾ ਹੁੰਦਾ ਰਣਜੋਤ ਜੀ ਮਿੱਟੀ ਰੰਗਾ ਜਿਹੜਾ ਰੰਗ ਆ, ਮਿੱਟੀ ਰੰਗੇ ਰੰਗ ਨੂੰ ਮਟਮੈਲਾ ਕਹਿੰਦੇ ਆ। ਖੜੌਂਚੇ ਹੁੰਦਾ ਆ ਆਪਣੇ ਪੈਰ ਦੇ ਸਾਈਜ਼ ਤੋਂ ਜਿਹੜੀ ਵੱਡੀ ਜੁੱਤੀ ਅਸੀਂ ਪਾਉਂਦੇ ਆ, ਉਹਨੂੰ ਕਹਿੰਦੇ ਆ ਖੜੌਂਚੇ। ਤੇ ਉਸ ਤੋਂ ਅਗਲਾ ਸ਼ਬਦ ਸੀ ਕਮਾਂਚ। ਕਮਾਂਚ ਹੁੰਦਾ ਰਣਜੋਤ ਜੀ ਜਿਹਦੇ ਨਾਲ ਅਸੀਂ ਸਰੰਗੀ ਵਜਾਉਂਦੇ, ਜਿਹੜਾ ਗੱਜ ਹੁੰਦਾ ਉਹਨੂੰ ਕਮਾਂਚ ਵੀ ਕਹਿੰਦੇ ਆ। ਉਸ ਤੋਂ ਅਗਲਾ ਸ਼ਬਦ ਸੀ ਝਾਟਾ। ਝਾਟਾ ਹੁੰਦਾ ਖਿਲਰੇ ਹੋਏ ਵਾਲ, ਕਹਿੰਦੇ ਹੁੰਦੇ ਨਾ ਕਿ ਤੂੰ ਕੀ ਸਵੇਰ ਦਾ ਝਾਟਾ ਖਿਲਾਰਿਆ, ਸਿਰ ਵਾਹ ਲਾ ਆਪਣਾ। ਤੇ ਉਸ ਤੋਂ ਅਗਲਾ ਸ਼ਬਦ ਸੀ ਫਫੜੇ। ਫਫੜੇ ਹੁੰਦਾ ਜਦੋਂ ਅਸੀਂ ਕਿਸੇ ਨਾਲ ਕੋਈ ਪਖੰਡ ਜਿਹਾ ਕਰਦੇ ਹਾਂ, ਐਵੇਂ ਹੀ ਕਿਸੇ ਨੂੰ ਫਰੇਬ ਜਿਹਾ ਕਰੀ ਜਾਣਾ, ਕਿਸੇ ਨੂੰ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰੀ ਜਾਣੀਆਂ ਨਾ, ਤੇ ਕਹਿੰਦੇ ਹੁੰਦੇ ਨਾ ਕਿ ਬਹੁਤ ਫਫੜੇ ਮਾਰਦੀ ਆ ਜਾਂ ਫਫੜੇ ਕੁੱਟਦੀ ਆ ਇਹ ਨਾ। ਤੇ ਤਾਸੀ ਆ ਸਾਡਾ ਅੱਜ ਦਾ ਆਖਰੀ ਸ਼ਬਦ ਆ। ਤਾਸੀ ਰਣਜੋਤ ਜੀ ਥਾਲ ਭਾਂਡਿਆਂ ਦੇ ਨਾਲ ਹੀ ਦੇ ਵਿੱਚੋਂ ਹੀ ਆਪਾਂ ਯੂਜ਼ ਕਰਦੇ ਹਾਂ ਇਹਨੂੰ, ਜਿੱਦਾਂ ਕਿ ਥਾਲ, ਥਾਲੀ ਤੇ ਤਾਸੀ। ਥਾਲ ਹੁੰਦਾ ਰਣਜੋਤ ਜੀ ਵੱਡਾ, ਜਿਹੜਾ ਭਾਰਾ ਹੁੰਦਾ ਹੈ ਤੇ ਉਹਦੇ ਨਾ ਇੱਦਾਂ ਜਿਹੜੇ ਕੰਢੇ ਹੁੰਦੇ ਆ ਉਹ ਮੁੜੇ ਹੋਏ ਹੁੰਦੇ ਆ ਉੱਪਰ ਨੂੰ। ਤੇ ਜਿਹੜੀ ਥਾਲੀ ਹੁੰਦੀ ਆ ਉਹ ਥਾਲ ਨਾਲੋਂ ਥੋੜ੍ਹੀ ਜਿਹੀ ਹਲਕੀ ਹੁੰਦੀ ਆ ਭਾਰ ਦੇ ਵਿੱਚ ਵੀ, ਤੇ ਉਹਦੇ ਜਿਹੜੇ ਕੰਢੇ ਹੁੰਦੇ ਆ ਉਹ ਥੋੜ੍ਹੇ ਜਿਹੇ ਫਲੈਟ ਹੁੰਦੇ ਆ। ਤੇ ਜਿਹੜੀ ਤਾਸੀ ਹੁੰਦੀ ਆ ਉਹ ਸਭ ਤੋਂ ਛੋਟੀ ਹੁੰਦੀ ਨੇ ਦੋਨਾਂ ਤੋਂ, ਤੇ ਉਹਦੇ ਕੋਈ ਵੀ ਕੰਢਾ ਨਹੀਂ ਹੁੰਦਾ, ਕੰਢੇ ਜਿਹੜੇ ਉਹਦੇ ਬਿਲਕੁਲ ਸਿੱਧੇ ਹੁੰਦੇ ਆ। ਤੇ ਅੱਜ ਕੱਲ੍ਹ ਜਿਹੜੀ ਤਾਸੀ ਆ ਉਹਦੀ ਜਗ੍ਹਾ ਅਸੀਂ ਪਲੇਟ ਵੀ ਵਰਤ ਲੈਂਦੇ ਹਾਂ। ਜੀ, ਇਹ ਸੀ ਸਾਡੇ ਅੱਜ ਦੇ ਸੱਤ ਸ਼ਬਦ। ਤੇ ਸਾਡੀ ਸਰੋਤਿਆਂ ਅੱਗੇ ਹੀ ਬੇਨਤੀ ਹੈ ਕਿ ਜੇ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਕੀ ਕਹਿੰਦੇ ਆ, ਜਾਂ ਤੁਸੀਂ ਹੋਰ ਕੋਈ ਸ਼ਬਦ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋਵੋ ਕਿ ਜਿਹੜਾ ਅਸੀਂ ਪਹਿਲਾਂ ਵਰਤਦੇ ਸੀਗੇ ਤੇ ਪਰ ਹੁਣ ਅਸੀਂ ਉਸ ਦੀ ਜਗ੍ਹਾ 'ਤੇ ਕੁਛ ਹੋਰ ਵਰਤਣ ਲੱਗੇ ਹਾਂ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। Thank you.